ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਪਹੁੰਚੇ ਹਾਂ ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ। ਵਧੇਰੇ ਜਾਣਕਾਰੀ ਲੈ ਕੇ ਦਿੰਦੇ ਹਾਂ, ਐਂਡ ਤੱਕ ਬਣੇ ਰਹੋ। ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰੋ। ਆਪਾਂ ਇੱਕ ਫਾਰਮ ਤੇ ਸ਼ੈੱਡ ਤੇ ਪਹੁੰਚੇ ਆ, ਠੀਕ ਆ ਜੀ। ਤੇ ਚੰਗੇ ਇਹ ਫਾਰਮ ਤੇ ਦੁਧਾਰੂ ਪਸ਼ੂ ਆ ਤੇ ਫਾਰਮ ਦੇ ਵਿੱਚੋਂ ਜਿਹੜੀ ਇਹ ਗਾਂ ਸੇਲ ਹੋ ਰਹੀ ਆ, ਠੀਕ ਹੈ ਜੀ। ਤੇ ਜਮਾਂਦਰੂ ਤੇਲ ਆ ਸੱਜਣੋ, ਪਹਿਲੋਂ ਰਿਕੁਐਸਟ ਕਰੀਏ ਇੱਕ ਤਿੰਨ ਥਣ ਓਕੇ ਆ ਤੇ ਬਣੇ ਰਹੋ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ।
ਹੋਰ ਕੀ ਹਾਲ ਚਾਲ? ਵਧੀਆ ਠੀਕ ਆ ਜੀ।
ਵਧੀਆ ਵਧੀਆ ਵੀਰ ਜੀ, ਵਧੀਆ।
ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰ ਤਰਨਤਾਰਨ ਸਾਹਿਬ ਹੀ।
ਹਾਂਜੀ, ਪਿੰਡ ਮੂਸਾ ਜੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤਹਿਸੀਲ ਤਰਨਤਾਰਨ ਸਾਹਿਬ ਹੀ ਹੈ।
ਮੋਬਾਈਲ ਨੰਬਰ
ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਤਿਹੱਤਰ ਪੰਜਾਹ ਚਾਰ ਇਕਹੱਤਰ।
ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਹੋਊਗਾ?
ਤੇ ਦੁੱਧ ਵੀਰ ਜੀ ਇਸ ਟਾਈਮ ਤੇ ਥੱਲੇ ਹੋਊਗਾ ਕੋਈ ਚੌਦਾਂ ਕੁ ਕਿਲੋ।
ਅੱਛਾ, ਤੇ ਪੱਕਾ ਚੌਦਾਂ, ਤੇ ਜਿਹਨੇ ਉਸ ਤਰ੍ਹਾਂ ਆਨਲਾਈਨ ਖੜਨੀ ਉਹਨੂੰ ਬਾਰਾਂ ਤੇ ਦੇ ਦਈਏ।
ਹਾਂ, ਪੱਕਾ ਜਿਹੜਾ। ਹਾਂ, ਮੈਂ ਨਾ ਨਹੀਂ ਨਹੀਂ ਵੀਰ ਜੀ, ਚੌਦਾਂ ਹੀ ਹੋਊਗਾ ਕਿ ਬਾਰਾਂ ਦਾ ਕਿਉਂ ਘੱਲਾਂਗੇ, ਚੌਦਾਂ ਤੇ ਘੱਲਾਂਗੇ।
ਅੱਛਾ ਅੱਛਾ, ਚੌਦਾਂ ਦੇ ਘੱਲਾਂਗੇ, ਠੀਕ ਆ।
ਹਾਂ, ਹਾਂਜੀ ਹਾਂਜੀ।
ਤੇ ਚੋਣ ਚਾਣ ਓਕੇ ਆ, ਤਿੰਨ ਥਾਣ ਵਧੀਆ ਚੱਲਦੇ ਹਨਾ?
ਚੋਣ ਚਾਣ ਬਿਲਕੁਲ ਓਕੇ। ਹਾਂਜੀ ਹਾਂਜੀ, ਤਿੰਨਾਂ ਥਾਂ ਦੀ ਆਪਣੀ ਫੁੱਲ ਗਰੰਟੀ ਓਕੇ ਆ।
ਹੂੰ,
ਤੇ ਚੌਥਾ ਤੇ ਤੁਹਾਨੂੰ ਪਤਾ ਵੀ ਅਗਲਾ ਜਮਾਂਦਰੂ ਤੇਲੇ।
ਸਪੈਰ ਹੋਇਆ ਉਹ, ਠੀਕ ਆ।
ਹਾਂਜੀ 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 ਹਾਂਜੀ।
ਸੂਆ
ਤੇ ਸੂਆ ਵੀਰ ਜੀ ਇਹਦਾ ਹੈਗਾ ਜੇ ਦੂਸਰਾ।
ਠੀਕ ਆ।
ਹਾਂਜੀ, ਲਓ ਲਓ ਵੀਰ ਜੀ।
ਤੋਰਾ ਤਰਾ ਕਰਾਈਏ ਚੈੱਕ। ਕੱਦ ਬੁੱਤ ਚੰਗਾ ਵੱਡਾ ਨਾ?
ਹਾਂਜੀ ਹਾਂਜੀ, ਫਾਰਮ ਵਾਲੀ ਹੈ ਜੀ ਵੱਡੀ।
ਠੀਕ ਆ ਜੀ। ਫਾਰਮ ਵਾਲੀ ਆ, ਵੱਡੀ ਵੈੜ ਆ ਸੱਜਣੋ, ਠੀਕ ਆ।
ਹਾਂਜੀ
ਬਾਕੀ ਤੋਰਾ ਭਾਂਡਾ ਵੀ ਚੰਗਾ ਵੈੜ ਦਾ। ਫਾਰਮ ਦੇ ਵਿੱਚ ਖੁੱਲੀਆਂ ਰਹਿੰਦੀਆਂ ਤੇ ਚਲੋ ਇਹਨਾਂ ਰੱਸਾ ਰੁੱਸਾ ਹੁਣ ਪਾਇਆ, ਇਹ ਕਰਕੇ ਪਸ਼ੂ ਜਿਹੜਾ ਕਾਲਾ ਪੈਂਦਾ ਹੈ। ਹੂੰ, ਲਓ ਜੀ, ਤੋਰਾ ਤਾਰਾ ਵੇਖੋ, ਲਓ ਆਹ ਵੇਖੋ, ਠੀਕ ਆ ਜੀ। ਚੰਗੀ ਆ ਵੈੜ। ਤੇ ਜੇ ਭਾ ਭੱਤੇ ਦੀ ਜਾਇਜ਼ ਹੀ ਫਿਰ ਕਰ ਦਈਏ।
ਹਾਂਜੀ ਹਾਂਜੀ, ਭਾਅ ਪਤਾ ਆਪਣਾ ਜਾਇਜ਼ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਕੱਦ ਬੁੱਤ ਚੰਗਾ ਵੱਡਾ, ਫਾਰਮ ਵਾਲੀ ਆ, ਬੋਦੇ ਵਾਲੀ ਵੱਛੀ ਹਨਾ?
ਬਹੁਤ ਵੱਡੀ ਹੈ ਜੀ, ਬਹੁਤ ਵੱਡੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੀ ਆਪਾਂ ਕਿੰਨੇ ਕੁ ਦੀ ਦੇ ਲੈ ਕਰ ਦਈਏ?
ਇਹ ਵੀਰ ਜੀ ਆਪਣਾ ਵਾ, ਇਹ ਇਹ ਸਾਈਡ ਤੋਂ ਆਪਾਂ ਗਾਂ ਖਰੀਦੀ ਆ ਇਹ।
ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਆਪਣਾ ਹੀ ਵਪਾਰ ਲੈਣ ਦਾ ਕੰਮ ਆ।
ਹਾਂ ਹਾਂ,
ਇਹ ਮਾਵਾਂ ਧੀਆਂ ਲਈਆਂ ਸੀ ਇਥੋਂ ਮੈਂ ਜੀ।
ਠੀਕ ਆ।
ਹਾਂਜੀ, ਇਹਦੀ ਵੱਛੀ ਆਪਾਂ ਕਰਕੇ ਤੀਹ ਤੀਹ ਹਜ਼ਾਰ ਦੀ ਸੇਲ ਆ।
ਅੱਛਾ, ਠੀਕ ਆ।
ਹਾਂਜੀ ਹਾਂ, ਸਾਢੇ ਚਾਰ ਮਹੀਨਿਆਂ ਦੀ ਵੱਛੀ ਸੀ, ਤੀਹ ਹਜ਼ਾਰ ਦੀ ਆਪਾਂ ਸੇਲ ਕਰਤੀ ਹੈ ਜੀ।
ਹੂੰ, ਅੱਛਾ ਅੱਛਾ।
ਹਾਂਜੀ, ਇਹ ਗਾਂ ਰਹਿ ਗਈ ਹੈ ਜੀ।
ਤੇ ਕਿੰਨੇ ਦੀ ਦੇ ਦੇਣੀ ਆ?
ਇਹ ਗਾਂ ਵੀਰ ਜੀ ਵੇਖ ਲਓ ਹੁਣ ਮੁੱਲ ਤਾਂ ਕਰਦੇ ਆ ਚੌਂਤੀ ਹਜ਼ਾਰ ਰੁਪਈਆ।
ਹੂੰ, ਤੇ ਜੈਸ ਨੋ?
ਹਾਂਜੀ, ਜਸ ਨੋ ਹੀ ਆ ਦੇ ਦਾਂਗੇ ਆਪਾਂ ਬੱਤੀ ਹਜ਼ਾਰ ਦੀ।
ਤੀਹ ਦੀ ਦੇ ਦਈਏ।
ਨਹੀਂ, ਤੀਹ ਹਜ਼ਾਰ ਦੀ ਧੱਕਾ ਹੋ ਜਾਣਾ ਜੇ।
ਦੇ ਦਈਏ, ਉੱਡਣ ਦੇ ਡੋਰੀਆਂ ਜਿਹੜੀਆਂ ਹੈਂ?
ਚਲੋ ਇਕੱਤੀ ਹਜ਼ਾਰ ਦੀ ਕਰ ਦਾਂਗੇ। ਇਕੱਤੀ ਹਜ਼ਾਰ ਦੀ ਕਰ ਦਾਂਗੇ।
ਤੀਹ ਨਾ ਕੀ ਹੋ ਚੱਲਿਆ ਹੁੰਦੇ ਯਾਰ?
ਨਹੀਂ।
ਜਾਨ ਦੇ ਹਜ਼ਾਰ ਨਾ ਕੀ ਹੋ ਚੱਲਿਆ?
ਨਹੀਂ, ਤੀਹ ਦਾ ਧੱਕਾ ਹੋ ਜਾਣਾ ਜੇ, ਧੱਕਾ ਹੋ ਜਾਣਾ।
ਹੈਂ? ਉਹ ਹੁੰਦੇ ਗਾਂ ਵੱਡੀ।
ਗਾਂ ਬੜੀ ਵੱਡੀ ਜੇ, ਏਡੀ ਬਰੀਡ ਕਰਦੇ ਆ ਤਿਆਰ ਵੀਰ ਜੀ, ਵੀਹ ਸਾਲ ਲੱਗ ਜਾਂਦੇ ਜੇ।
ਹੂੰ ਠੀਕ ਆ।
ਹਾਂਜੀ। ਵੀਹ ਸਾਲ ਲੰਘ ਜਾਂਦੇ ਏਡੀ ਬਰੀਡ ਤਿਆਰ ਕਰਦੇ ਆ।
ਬੈਠ ਤੇ ਚੰਗੀ ਬਰੀਡ ਵਾਲੀ ਆ, ਸਾਰੀਆਂ ਹੀ ਗਾਈ ਚੰਗੀਆਂ ਵੀਰ ਦੀਆਂ। ਚਲੋ ਤੇ ਇਕੱਤੀ ਹਜ਼ਾਰ ਦੀ ਫਿਰ।
ਹਾਂਜੀ ਹਾਂਜੀ, ਇਕੱਤੀ ਹਜ਼ਾਰ।
ਲਓ ਜੀ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।